ਸਤਿ ਸ਼੍ਰੀ ਅਕਾਲ, Punjabi DuniaTv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਆਓ ਦੇਖਦੇ ਹਾਂ ਅੱਜ ਦੀਆਂ ਖਾਸ ਖਬਰਾਂ।
ਕੇਂਦਰ ਸਰਕਾਰ ਵੱਲੋਂ ਤਿੰਨ ਆਰਡੀਨੈਂਸਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ ਕਰੀਬ ਇੱਕ ਮਹੀਨੇ ਤੋਂ ਲਗਾਤਾਰ ਸੰਘਰਸ਼ ਲੜਿਆ ਜਾ ਰਿਹਾ ਹੈ, ਪਰ ਕੇਂਦਰ ਸਰਕਾਰ ਵੱਲੋਂ ਕੋਈ ਹਾਂ ਹੁੰਗਾਰਾ ਨਾ ਮਿਲਣ ਦੇ ਰੋਸ ਵਜੋਂ ਕਿਸਾਨ ਜਥੇਬੰਦੀਆਂ ਨੇ ਭਾਰਤ ਬੰਦ ਦਾ ਐਲਾਨ ਕੀਤਾ ਸੀ, ਜਿਸ ਤਹਿਤ ਅੱਜ ਵੱਖ-ਵੱਖ ਟੋਲ ਪਲਾਜ਼ਿਆਂ ਤੇ ਜਾਮ ਲਾਏ ਗਏ। ਯੂਨੀਅਨ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਤਿੰਨ ਬਿੱਲ ਅਤੇ ਪਰਾਲੀ ਨਾ ਸਾੜਨ ਦੇ ਲਏ ਫੈਸਲੇ ਨੂੰ ਕੇਂਦਰ ਸਰਕਾਰ ਨੇ ਵਾਪਸ ਨਾ ਲਿਆ ਤਾਂ 26-27 ਨਵੰਬਰ ਨੂੰ ਉਹ ਹੋਰ ਤਿੱਖੇ ਸੰਘਰਸ਼ ਦਾ ਰਾਹ ਇਖਤਿਆਰ ਕਰਨਗੇ, ਤਾਂ ਕਿ ਕੇਂਦਰ ਦੀ ਸੁੱਤੀ ਸਰਕਾਰ ਨੂੰ ਜਗਾਇਆ ਜਾ ਸਕੇ। ਸਾਡੇ ਪੱਤਰਕਾਰ ਯਸ਼ਪਾਲ ਦੇ ਨਾਲ ਕੁਲਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਨਥਾਣੇ ਬਲਾਕ ਦਾ ਪ੍ਰਧਾਨ, ਭਾਰਤੀ ਕਿਸਾਨ ਡਕੌਂਦਾ ਦਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜੋ ਜਾਮ ਲਾਇਆ?
ਜੋ ਅਸੀਂ ਇੱਕ ਮਹੀਨੇ ਤੋਂ 35-36 ਦਿਨਾਂ ਦੇ ਵਿੱਚ ਆ ਮੋਰਚਾ ਲਾਈ ਬੈਠੇ ਆ ਰਿਲਾਇੰਸ ਪੰਪ ਦੇ ਉੱਤੇ। ਉਹ ਅਸੀਂ ਆ ਸਾਰੇ ਪੰਜਾਬ ਹਿੰਦੁਸਤਾਨ ਦੇ ਵਿੱਚ ਮੋਰਚੇ ਲੱਗੇ ਹੋਏ ਆ। ਜੋ ਅੱਜ ਸਾਡਾ ਮੋਰਚਾ ਹੈ, ਅੱਜ ਅਸੀਂ ਰੋਡ ਜਾਮ ਕੀਤਾ ਹੈ 12 ਤੋਂ ਲੈ ਕੇ 4 ਤਾਈਂ। ਇੱਥੋਂ ਦੀ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਜੇ ਸਾਡੇ ਜਿਹੜੇ ਤਿੰਨ ਲੋਕ ਵਿਰੋਧੀ ਬਿੱਲ ਹੈ, ਜੇ ਅਸੀਂ ਨਾ ਰੱਦ ਕੀਤੇ ਤੇ ਨਾ ਸਾਡੇ ਕਿਸਾਨਾਂ ਦੀ ਸੁਣੀ, ਅਸੀਂ 24, 25, 26 ਤਰੀਕ ਨੂੰ, 27 ਤਰੀਕ ਨੂੰ ਅਸੀਂ ਦਿੱਲੀ ਜਾਵਾਂਗੇ ਤੇ ਜੇ ਦਿੱਲੀ ਸਾਡੀ ਇਹਨਾਂ ਨੇ ਗੱਲ ਨਾ ਸੁਣੀ, ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਬਹੁਤ ਵੱਡਾ ਸੰਘਰਸ਼ ਦੇ ਰਾਹ ਪੈਣਾ ਪੈਣਾ ਹੈ ਤੇ ਵੱਡੇ ਮਸਾਲ ਮਾਰਚ ਕਰਕੇ, ਵੱਡੇ ਵੱਡੇ ਸਾਨੂੰ ਇਕੱਠ ਕਰਕੇ ਸਾਨੂੰ ਤਿੱਖੇ ਸੰਘਰਸ਼ ਦਾ ਰਾਹ ਕਰਨਾ ਪੈਣਾ।
ਜਿਵੇਂ ਸਰਕਾਰ ਪਿਛਲੇ ਦਿਨਾਂ ਤੋਂ ਕਿਸਾਨਾਂ ਨੂੰ ਧੱਸਾ ਦਿੰਦੀ ਆ ਰਹੀ ਆ, ਉਹਦੇ ਬਾਰੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਰਕਾਰ, ਅਸੀਂ ਤਾਂ ਕਹਿੰਦੇ ਆ ਵੀ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ। ਸਾਡੇ ਕਿਸਾਨ, ਮਜ਼ਦੂਰ, ਨੌਜਵਾਨ ਵੀਰ, ਸਾਡੀਆਂ ਮਾਵਾਂ ਭੈਣਾਂ ਸੜਕਾਂ ਤੇ ਬੈਠੀਆਂ ਤੇ ਅੱਜ ਮੋਦੀ ਸਰਕਾਰ ਉਹ ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ, ਕਿਸੇ ਦੀ ਗੱਲ ਨਹੀਂ ਸੁਣ ਰਹੀ। ਉਲਟੇ ਕਿਸਾਨਾਂ ਦੇ ਉੱਤੇ ਹੋਰ ਸ਼ਰਤਾਂ ਮੜ੍ਹੀਆਂ ਜਾ ਰਹੀਆਂ। ਪਰਾਲੀ ਵਾਲਾ ਮੁੱਦਾ ਹੋਵੇ, ਹੋਰ ਮੁੱਦੇ ਹੋਣ, ਸਮਾਂ ਦੀ ਕਿਸਾਨਾਂ ਨੂੰ ਖੱਜਲ ਖਵਾਰ ਕਰ ਰਹੇ ਹੈ ਪ੍ਰਸ਼ਾਸਨ। ਤੇ ਇੱਥੋਂ ਦੀ ਸੀਆਈਡੀ ਸਾਨੂੰ ਦੱਸਦੀ ਹੈ ਵੀ ਇਹ ਆਹ ਜਿਹੜਾ ਮਤਲਬ ਪਰਾਲੀ ਵਾਲਾ ਮੁੱਦਾ ਹੈ ਵੀ 1 ਕਰੋੜ ਰੁਪਈਆ ਜੁਰਮਾਨਾ ਤੇ 5 ਸਾਲ ਦੀ ਸਜ਼ਾ, ਇਹ ਅਸੀਂ ਇਹਨੂੰ ਰੱਦ ਕਰਦੇ ਹਾਂ ਵੀ ਸਾਡੀ ਮਜਬੂਰੀ ਹੈ। ਪਰਾਲੀ ਨੂੰ ਅੱਗ ਲਾਉਣੀ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ, ਪਰ ਇਹਨੇ ਜ਼ਿੰਮੇਵਾਰੀ ਇਹ ਚੱਕੀ ਨਹੀਂ।